ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮਨੁੱਖ ਨੇ ਕੁਦਰਤ ਦੇ ਸਰੋਤਾਂ ਨਾਲ ਛੇੜਛਾੜ ਕੀਤੀ ਤੇ ਉਸ ਦੀ ਸਜ਼ਾ ਅੱਜ ਸਾਰੀ ਦੁਨੀਆ ਨੂੰ ਭੁਗਤਣੀ ਪੈ ਰਹੀ ਹੈ। ਸੋ ਉਸ ਵਾਰਤਾ ਨੂੰ ਭਾਈ ਬਲਵਿੰਦਰ ਸਿੰਘ ਜੀ ਭਗਤਾ ਭਾਈਕਿਆਂ ਵਾਲਿਆਂ ਵੱਲੋਂ ਇਉਂ ਵਰਣਨ ਕੀਤਾ ਜਾ ਰਿਹਾ ਹੈ। ਹੋ ਲਾਲਚ ਦੇ ਵਿੱਚ ਹੋ ਗਈ ਪੁੱਠੀ ਮੱਤ ਮਨੁੱਖਾਂ ਦੀ, ਕੋਈ ਲਿਹਾਜ਼ ਨਹੀਂ ਕੀਤੀ ਇਹਨਾਂ ਨੇ ਰੁੱਖਾਂ ਦੀ। ਲਾਲਚ ਦੇ ਵਿੱਚ ਹੋ ਗਈ, ਲਾਲਚ ਦੇ ਵਿੱਚ ਹੋ ਗਈ ਪੁੱਠੀ ਮੱਤ ਮਨੁੱਖਾਂ ਦੀ, ਕੋਈ ਲਿਹਾਜ਼ ਨਹੀਂ ਕੀਤੀ ਇਹਨਾਂ ਨੇ ਰੁੱਖਾਂ ਦੀ। ਤੜਫ ਰਹੀ ਏ ਗਰਮੀ ਦੇ ਵਿੱਚ, ਤੜਫ ਰਹੀ ਏ ਗਰਮੀ ਦੇ ਵਿੱਚ ਦੁਨੀਆ ਹੈ ਜਲਤੀ। ਹੋ ਸਜ਼ਾ ਭੁਗਤਣੀ ਪੈਣੀ ਜੋ ਕੀਤੀ ਹੈ ਗਲਤੀ, ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਹੈ ਗਲਤੀ। ਅਜੇ ਤਾਂ ਅੱਗੇ ਵੇਖਿਓ ਆਉਣੀਆਂ ਮੁਸ਼ਕਲਾਂ ਬੜੀਆਂ, ਲੰਬੇ ਸਮੇਂ ਲਈ ਮੀਂਹ ਦੀਆਂ ਨਹੀਂ ਲੱਗਣੀਆਂ ਝੜੀਆਂ। ਅਜੇ ਤਾਂ ਅੱਗੇ ਵੇਖਿਓ ਆਉਣੀਆਂ ਮੁਸ਼ਕਲਾਂ ਬੜੀਆਂ, ਲੰਬੇ ਸਮੇਂ ਲਈ ਮੀਂਹ ਦੀਆਂ ਨਹੀਂ ਲੱਗਣੀਆਂ ਝੜੀਆਂ। ਲਾਵੇ ਵਾਂਗੂ ਵੇਖਿਓ, ਲਾਵੇ ਵਾਂਗੂ ਵੇਖਿਓ ਇਹ ਧਰਤ ਸੁਗਲਤੀ, ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ, ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ। ਹੋ ਲਾਲਚ ਦੇ ਵਿੱਚ ਫਸਲਾਂ ਤੇ ਰੇਹ ਸਪਰੇਹਾਂ ਕਰਦੇ, ਖਾਣੇ ਵਿੱਚ ਜ਼ਹਿਰ ਪਰੋਸਦੇ ਘਰਦਿਆਂ ਨੂੰ ਕਰਦੇ। ਲਾਲਚ ਦੇ ਵਿੱਚ ਫਸਲਾਂ ਤੇ, ਲਾਲਚ ਦੇ ਵਿੱਚ ਫਸਲਾਂ ਤੇ ਰੇਹ ਸਪਰੇਹਾਂ ਕਰਦੇ, ਖਾਣੇ ਵਿੱਚ ਜ਼ਹਿਰ ਪਰੋਸਦੇ ਘਰਦਿਆਂ ਨੂੰ ਕਰਦੇ। ਜ਼ਹਿਰੀ ਖਾਣੇ ਨੇ ਨਵੀਂ ਪੀੜ੍ਹੀ, ਜ਼ਹਿਰੀ ਖਾਣੇ ਨੇ ਨਵੀਂ ਪੀੜ੍ਹੀ ਮਿੱਟੀ ਵਿੱਚ ਮਲਤੀ। ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ, ਉਹਦੀ ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ। ਹੋ ਮੀਂਹ ਨੀ ਪੈਣਾ ਧਰਤੀ ਚੋਂ, ਮੁੱਕ ਜਾਣਾ ਪਾਣੀ, ਰੇਗਿਸਤਾਨ ਵੀ ਬਣ ਜਾਣਾ, ਹੋ ਜੂ ਖਤਮ ਕਹਾਣੀ। ਮੀਂਹ ਨੀ ਪੈਣਾ ਧਰਤੀ ਚੋਂ, ਮੀਂਹ ਨੀ ਪੈਣਾ ਧਰਤੀ ਚੋਂ, ਮੁੱਕ ਜਾਣਾ ਪਾਣੀ, ਰੇਗਿਸਤਾਨ ਵੀ ਬਣ ਜਾਣਾ, ਹੋ ਜੂ ਖਤਮ ਕਹਾਣੀ। ਵੱਡੀਆਂ ਪੈਣ ਤਰੇੜਾਂ ਤੇ, ਵੱਡੀਆਂ ਪੈਣ ਤਰੇੜਾਂ ਤੇ ਪਾਟੂਗੀ ਧਰਤੀ, ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ। ਉਹ ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ। ਹੋ ਰਿਸ਼ਤੇ ਫਿੱਕੇ ਪੈ ਗਏ, ਬਹਿੰਦੇ ਨਹੀਂ ਜੁੜ ਕੇ, ਪੰਛੀ ਉਡਾਰੀ ਮਾਰ ਗਏ, ਆਉਣੇ ਨਹੀਂ ਮੁੜ ਕੇ। ਰਿਸ਼ਤੇ ਫਿੱਕੇ ਪੈ ਗਏ, ਰਿਸ਼ਤੇ ਫਿੱਕੇ ਪੈ ਗਏ, ਬਹਿੰਦੇ ਨਹੀਂ ਜੁੜ ਕੇ, ਉਹ ਪੰਛੀ ਉਡਾਰੀ ਮਾਰ ਗਏ, ਆਉਣੇ ਨਹੀਂ ਮੁੜ ਕੇ। ਉਹਨਾਂ ਨੇ ਚੁਗਣੀ ਜਿਹੜੀ ਚੋਗ ਸੀ, ਉਹਨਾਂ ਨੇ ਚੁਗਣੀ ਜਿਹੜੀ ਚੋਗ ਸੀ, ਜ਼ਹਿਰੀਲੀ ਕਰਤੀ। ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ, ਹੋ ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ। ਭਗਤੇ ਭਾਈ ਕੇ ਵਾਲਿਆ ਪੈ ਜਾਊ ਪਛਤਾਣਾ, ਧਾਲੀਵਾਲ ਨੂੰ ਮੱਤ ਆਉਣੀ, ਵੇਲਾ ਲੰਘ ਜਾਣਾ। ਭਗਤੇ ਭਾਈ ਕੇ ਵਾਲਿਆ, ਭਗਤੇ ਭਾਈ ਕੇ ਵਾਲਿਆ, ਪੈ ਜਾਊ ਪਛਤਾਣਾ। ਧਾਲੀਵਾਲ ਨੂੰ ਮੱਤ ਆਉਣੀ, ਵੇਲਾ ਲੰਘ ਜਾਣਾ। ਹੋ ਸਰਕਾਰਾਂ ਵੀ ਪਛਤਾਉਣਗੀਆਂ, ਸਰਕਾਰਾਂ ਵੀ ਪਛਤਾਉਣਗੀਆਂ, ਇਹ ਗੱਲ ਹੈ ਸ਼ਰਤੀ। ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ। ਮੈਂ ਕਿਹਾ ਸਜ਼ਾ ਭੁਗਤਣੀ ਪੈਣੀ ਹੈ ਜੋ ਕੀਤੀ ਗਲਤੀ ਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।